ਪਾਠ ਛੇਵਾਂ, ਵਾਕ ਬੋਧ। ਵਾਕ ਬੋਧ ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਹੈ। ਸ਼ਬਦਾਂ ਦੇ ਸਮੂਹ ਨੂੰ ਵਾਕ ਕਿਹਾ ਜਾਂਦਾ ਹੈ, ਪਰੰਤੂ ਕਿਸੇ ਬੇਤਰਤੀਬੇ ਸ਼ਬਦਾਂ ਦੇ ਸਮੂਹ ਨੂੰ ਵਾਕ ਨਹੀਂ ਕਿਹਾ ਜਾ ਸਕਦਾ, ਜਿਵੇਂ ਘਰ ਇਹ ਦਾ ਮੋਹਨ ਹੈ। ਇਸ ਸ਼ਬਦ ਸਮੂਹ ਦਾ ਕੋਈ ਅਰਥ ਨਹੀਂ ਹੈ। ਅਸਲ ਵਿੱਚ ਵਿਆਕਰਨ ਦੇ ਨਿਯਮਾਂ ਮੁਤਾਬਿਕ ਤਰਤੀਬ ਕੀਤੇ ਸ਼ਬਦਾਂ ਦੇ ਸਮੂਹ ਨੂੰ ਵਾਕ ਕਿਹਾ ਜਾਂਦਾ ਹੈ, ਜਿਸ ਤੋਂ ਕੋਈ ਗੱਲ ਸਪਸ਼ਟ ਹੋਵੇ। ਉਦਾਹਰਨ ਦੇ ਤੌਰ ਤੇ, ਇਹ ਮੋਹਨ ਦਾ ਘਰ ਹੈ। ਸ਼ਬਦ ਉਹੀ ਹੈ ਜੋ ਅਸੀਂ ਪਹਿਲੇ ਵਾਕ ਵਿੱਚ ਲਿਖੇ ਸਨ, ਪਰ ਅਸੀਂ ਇਸ ਵਾਕ ਵਿੱਚ ਸ਼ਬਦਾਂ ਨੂੰ ਤਰਤੀਬ ਨਾਲ ਲਿਖਿਆ, ਜਿਸ ਨਾਲ ਗੱਲ ਪੂਰੀ ਤਰ੍ਹਾਂ ਸਮਝ ਆ ਗਈ। ਵਾਕ ਬੋਧ ਦੀ ਪਰਿਭਾਸ਼ਾ। ਸ਼ਬਦਾਂ ਦੇ ਉਸ ਸਮੂਹ ਨੂੰ ਵਾਕ ਕਹਿੰਦੇ ਹਨ, ਜਿਸ ਤੋਂ ਕਿਸੇ ਗੱਲ ਦੀ ਪੂਰੀ ਜਾਣਕਾਰੀ ਮਿਲੇ। ਅਸੀਂ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਵਾਂਗੇ। ਹੇਮਕੁੰਟ ਸਾਹਿਬ ਦੀ ਯਾਤਰਾ ਬੜੀ ਔਖੀ ਹੈ। ਉਹ ਮਨਾਲੀ ਸੈਰ ਕਰਨ ਗਏ ਹਨ। ਉਪਰੋਕਤ ਸਾਰੇ ਵਾਕ ਸ਼ਬਦਾਂ ਨੂੰ ਤਰਤੀਬ ਦੇਣ ਨਾਲ ਬਣੇ ਹਨ। ਇਹ ਸਾਰੇ ਹੀ ਵਾਕ ਅਰਥ ਭਰਪੂਰ ਹਨ। ਵਾਕ ਦੇ ਹਿੱਸੇ। ਵਾਕ ਦੇ ਦੋ ਹਿੱਸੇ ਹੁੰਦੇ ਹਨ। ਵਾਕ ਵਿੱਚ ਇੱਕ ਉਦੇਸ਼, ਸਬਜੈਕਟ ਹੁੰਦਾ ਹੈ ਅਤੇ ਇੱਕ ਵਿਧੇਯ, ਪ੍ਰੈਡੀਕੇਟ ਹੁੰਦਾ ਹੈ। ਉਦੇਸ਼। ਵਾਕ ਵਿੱਚ ਕਰਤੇ ਦੀ ਥਾਂ ਵਰਤੇ ਜਾਂਦੇ ਸ਼ਬਦ ਨੂੰ ਉਦੇਸ਼ ਕਿਹਾ ਜਾਂਦਾ ਹੈ, ਜਿਵੇਂ ਵਿਦਿਆਰਥੀ ਕਿਤਾਬ ਪੜ੍ਹ ਰਿਹਾ ਹੈ। ਉਪਰੋਕਤ ਵਾਕ ਵਿੱਚ ਵਿਦਿਆਰਥੀ ਸ਼ਬਦ ਉਦੇਸ਼ ਹੈ, ਕਿਉਂਕਿ ਇਹ ਕਰਤੇ ਦੀ ਥਾਂ ਵਰਤਿਆ ਗਿਆ ਹੈ। ਉਦੇਸ਼ ਇੱਕ ਤੋਂ ਵੱਧ ਸ਼ਬਦਾਂ ਦਾ ਵੀ ਹੋ ਸਕਦਾ ਹੈ, ਜਿਵੇਂ ਸਾਡੇ ਸਕੂਲ ਦੇ ਵਿਦਿਆਰਥੀ ਸੰਚਾਰ ਸਾਧਨਾਂ ਨਾਲ ਪੜ੍ਹ ਰਹੇ ਹਨ। ਉਪਰੋਕਤ ਵਾਕ ਵਿੱਚ ਸਾਡੇ ਸਕੂਲ ਦੇ ਵਿਦਿਆਰਥੀ ਉਦੇਸ਼ ਹੈ, ਕਿਉਂਕਿ ਇਹ ਕਰਤੇ ਦੀ ਥਾਂ ਵਰਤਿਆ ਗਿਆ ਹੈ। ਵਿਧੇਯ। ਵਾਕ ਵਿੱਚ ਉਦੇਸ਼ ਜਾਂ ਕਰਤਾ ਬਾਰੇ ਦਿੱਤੀ ਜਾਣਕਾਰੀ ਨੂੰ ਵਿਧੇਯ ਕਹਿੰਦੇ ਹਨ। ਹੇਠ ਲਿਖੇ ਵਾਕ ਵਿੱਚ ਤੁਸੀਂ ਵੇਖ ਸਕਦੇ ਹੋ, ਵਿਦਿਆਰਥੀ ਧਿਆਨ ਨਾਲ ਕਿਤਾਬ ਪੜ੍ਹਦਾ ਹੈ। ਉਪਰੋਕਤ ਵਾਕ ਵਿੱਚ ਵਿਦਿਆਰਥੀ ਸ਼ਬਦ ਉਦੇਸ਼ ਜਾਂ ਕਰਤਾ ਹੈ। ਧਿਆਨ ਨਾਲ ਕਿਤਾਬ ਪੜ੍ਹਦਾ ਹੈ ਵਿਧੇਯ ਹੈ, ਕਿਉਂਕਿ ਇਹ ਕਰਤਾ ਬਾਰੇ ਜਾਣਕਾਰੀ ਦਿੰਦਾ ਹੈ। ਵਾਕਾਂ ਦੀ ਸ਼੍ਰੇਣੀ ਵੰਡ। ਵਾਕ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ: ਬਣਤਰ ਅਨੁਸਾਰ ਵਾਕ ਵੰਡ, ਭਾਵਾਂ ਅਨੁਸਾਰ ਵਾਕ ਵੰਡ। ਬਣਤਰ ਅਨੁਸਾਰ ਵਾਕ ਵੰਡ। ਬਣਤਰ ਅਨੁਸਾਰ ਵਾਕਾਂ ਨੂੰ ਤਿੰਨ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ। 1, ਸਧਾਰਨ ਵਾਕ। 2, ਸੰਯੁਕਤ ਵਾਕ। 3, ਮਿਸ਼ਰਿਤ ਵਾਕ। ਸਧਾਰਨ ਵਾਕ। ਇਸ ਵਾਕ ਵਿੱਚ ਇੱਕ ਉਦੇਸ਼ ਅਤੇ ਇੱਕ ਵਿਧੇਯ ਹੁੰਦਾ ਹੈ, ਜਿਵੇਂ ਬੱਚੇ ਫੁੱਟਬਾਲ ਖੇਡ ਰਹੇ ਹਨ। ਸੰਯੁਕਤ ਵਾਕ। ਇਸ ਵਾਕ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕ ਵਿਚਰਦੇ ਹਨ, ਜਿਵੇਂ ਮੁੰਡਾ ਲਿਖਦਾ ਹੈ ਤੇ ਕੁੜੀ ਪੜ੍ਹਦੀ ਹੈ।
ਮਿਸ਼ਰਤ ਵਾਕ। ਇਸ ਵਾਕ ਵਿੱਚ ਇੱਕ ਉਪਵਾਕ ਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਹੁੰਦੇ ਹਨ। ਜਿਵੇਂ, ਗੁਰਦੀਪ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਇਹ ਕੰਮ ਠੀਕ ਤਰ੍ਹਾਂ ਕਰਾਂਗਾ। ਭਾਵਾਂ ਅਨੁਸਾਰ ਵਾਕ ਵੰਡ। ਭਾਵਾਂ ਅਨੁਸਾਰ ਵਾਕ ਪੰਜ ਪ੍ਰਕਾਰ ਦੇ ਹੁੰਦੇ ਹਨ: ਸਰਲ ਵਾਕ, ਪ੍ਰਸ਼ਨਵਾਚਕ ਵਾਕ, ਵਿਸਮਿਕ ਵਾਕ, ਆਗਿਆ ਸੂਚਕ ਵਾਕ, ਬਿਨੈਵਾਚਕ ਵਾਕ। ਸਰਲ ਵਾਕ। ਸਰਲ ਵਾਕ ਦੋ ਪ੍ਰਕਾਰ ਦੇ ਹੁੰਦੇ ਹਨ: ਹਾਂ ਵਾਚਕ ਵਾਕ, ਨਾ ਵਾਚਕ ਵਾਕ। ਹਾਂ ਵਾਚਕ ਵਾਕ। ਜਿਸ ਵਾਕ ਵਿੱਚ ਕਿਰਿਆ ਹਾਂ ਵਾਚਕ ਹੋਵੇ, ਉਸ ਨੂੰ ਹਾਂ ਵਾਚਕ ਵਾਕ ਆਖਦੇ ਹਨ। ਜਿਵੇਂ, ਰਾਮ ਦੇ ਪਿਤਾ ਜੀ ਅਨਪੜ੍ਹ ਹਨ। ਨਾ ਵਾਚਕ ਵਾਕ। ਜਿਨ੍ਹਾਂ ਵਾਕਾਂ ਵਿੱਚ ਨਾ, ਨਹੀਂ, ਨਾ ਵਾਚਕ ਤੱਤ ਦੀ ਵਰਤੋਂ ਹੁੰਦੀ ਹੈ, ਉਹਨਾਂ ਨੂੰ ਨਾ ਵਾਚਕ ਵਾਕ ਆਖਦੇ ਹਨ। ਜਿਵੇਂ, ਹਰਸ਼ ਕਦੇ ਦਿੱਲੀ ਨਹੀਂ ਗਿਆ। ਪ੍ਰਸ਼ਨਵਾਚਕ ਵਾਕ। ਇਹਨਾਂ ਵਾਕਾਂ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ। ਜਿਵੇਂ, ਤੁਹਾਡਾ ਕਿੰਨਾ ਕੁ ਕੰਮ ਰਹਿ ਗਿਆ ਹੈ? ਤੁਸੀਂ ਕਿਹੜੀ ਜਮਾਤ ਵਿੱਚ ਪੜ੍ਹਦੇ ਹੋ? ਵਿਸਮਿਕ ਵਾਕ। ਇਹਨਾਂ ਵਾਕਾਂ ਵਿੱਚ ਖੁਸ਼ੀ, ਗਮੀ, ਹੈਰਾਨੀ ਦੇ ਭਾਵ ਪ੍ਰਗਟ ਹੁੰਦੇ ਹਨ। ਜਿਵੇਂ, ਉਫ, ਇਹ ਪ੍ਰਦੂਸ਼ਣ ਤਾਂ ਸਾਡੀ ਜਾਨ ਲੈ ਕੇ ਰਹੇਗਾ। ਵਾਹ, ਮੇਰਾ ਅਮਰੀਕਾ ਦਾ ਵੀਜ਼ਾ ਲੱਗ ਗਿਆ। ਹੈਂ, ਐਡੀ ਉੱਚੀ ਇਮਾਰਤ! ਆਗਿਆ ਸੂਚਕ ਵਾਕ। ਇਹਨਾਂ ਵਾਕਾਂ ਵਿੱਚ ਕੋਈ ਹੁਕਮ ਕੀਤਾ ਗਿਆ ਹੁੰਦਾ ਹੈ। ਜਿਵੇਂ, ਮੁੰਡਿਓ, ਜਿੱਤ ਕੇ ਘਰ ਵੜਿਓ। ਕੁੜੀਓ, ਉੱਠ ਕੇ ਗਿੱਧਾ ਪਾ ਲਓ। ਬਿਨੈਵਾਚਕ ਵਾਕ। ਜਿਸ ਵਾਕ ਵਿੱਚ ਆਗਿਆ, ਪ੍ਰਾਰਥਨਾ ਜਾਂ ਬੇਨਤੀ ਕੀਤੀ ਗਈ ਹੋਵੇ, ਉਸ ਨੂੰ ਬਿਨੈਵਾਚਕ ਵਾਕ ਕਿਹਾ ਜਾਂਦਾ ਹੈ। ਜਿਵੇਂ, ਕਿਰਪਾ ਕਰਕੇ ਅੱਜ ਆਪਣਾ ਸਕੂਟਰ ਤਾਂ ਦੇਣਾ। ਬਾਊ ਜੀ, 1 ਰੁਪਿਆ ਦਿਓ। ਆਓ ਦੁਹਰਾਈਏ। ਵਾਕ ਸ਼ਬਦਾਂ ਨੂੰ ਤਰਤੀਬ ਦੇਣ ਨਾਲ ਬਣਦੇ ਹਨ। ਵਾਕ ਦੇ ਦੋ ਹਿੱਸੇ ਹੁੰਦੇ ਹਨ, ਉਦੇਸ਼ ਅਤੇ ਵਿਧੇਯ। ਵਾਕਾਂ ਦੀ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ: ਬਣਤਰ ਅਨੁਸਾਰ ਵਾਕ ਵੰਡ ਅਤੇ ਭਾਵਾਂ ਅਨੁਸਾਰ ਵਾਕ ਵੰਡ। ਭਾਵਾਂ ਅਨੁਸਾਰ ਵਾਕ ਪੰਜ ਪ੍ਰਕਾਰ ਦੇ ਹਨ: ਸਰਲ ਵਾਕ, ਪ੍ਰਸ਼ਨਵਾਚਕ ਵਾਕ, ਵਿਸਮਿਕ ਵਾਕ, ਬਿਨੈਵਾਚਕ ਵਾਕ ਅਤੇ ਆਗਿਆ ਸੂਚਕ ਵਾਕ। ਸਰਲ ਵਾਕ ਦੋ ਪ੍ਰਕਾਰ ਦੇ ਹੁੰਦੇ ਹਨ: ਹਾਂ ਵਾਚਕ ਵਾਕ ਅਤੇ ਨਾ ਵਾਚਕ ਵਾਕ।